ਇਹ ਮੇਰਾ ਖਿਆਲ ਹੈ ਕਿ ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਜਾਂ ਇਹੋ ਜਿਹੇ ਹਾਲਾਤ ਮਜਬੂਰ ਕੀਤਾ ਜਾ ਰਿਹਾ, ਕਿਉਂਕਿ ਅਸੀਂ ਤਾਂ ਸੋਚਦੇ ਸੀ ਕਾਨੂੰਨ ਦੇ ਤੌਰ ਤੇ ਕਾਨੂੰਨ ਦਾ ਸਹਾਰਾ ਲਿਆ ਕਿ ਸ਼ਾਇਦ ਸਾਨੂੰ ਉੱਥੋਂ ਜੋ ਉਹਨਾਂ ਦਾ ਇੱਕ ਐਮਪੀ, ਚੁਣੇ ਹੋਏ ਐਮਪੀ ਦਾ ਫਰਜ਼ ਹੈ ਆਪਣੇ ਲੋਕਾਂ ਪ੍ਰਤੀ, ਉਹਨਾਂ ਦੀ ਉਹਨਾਂ ਦੀ ਜਿਹੜੀ ਜਵਾਬਦੇਹੀ ਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ 'ਚ ਰੱਖਣ, ਜੋ ਪੰਜਾਬ ਦਾ ਦੁੱਖ ਦਰਦ ਆ, ਖਡੂਰ ਸਾਹਿਬ ਦੇ ਹਲਕੇ ਦੀ ਡਿਵੈਲਪਮੈਂਟ ਦਾ, ਨਸ਼ਿਆਂ ਦਾ ਮੁੱਦਾ ਵਾ, ਜੋ ਇੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਲੋਕ ਤਰਾਹ ਤਰਾਹ ਕਰ ਰਹੇ, ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ। ਮੇਰਾ ਖਿਆਲ ਕਿ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਆ ਕਿ ਪੰਜਾਬ ਦੇ ਆਪ- ਜੋ ਪੰਜਾਬ ਨਾਲ ਹੋਇਆ, ਪੰਜਾਬ ਨੂੰ ਬ- ਬੋਲੀ ਦੇ ਆਧਾਰ ਤੇ ਤੋਂ ਬੜਾ ਸੰਘਰਸ਼ ਕਰਕੇ ਸੂਬਾ ਬਣਾਉਣਾ ਪਿਆ। ਉਦੋਂ ਬਾਅਦ ਚ ਪੰਜਾਬ ਦੀ ਚਾਹ ਜਿਹੜੀ ਰਾਜਧਾਨੀ ਆ ਉਹ ਪੰਜਾਬ ਨੂੰ ਨਾ ਦੇਣੀ, ਪ- ਉੱਤੇ ਸੈਂਟਰ ਦਾ ਕਬਜ਼ਾ ਹੋਣਾ, ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ ਜਾਂ ਉਹਦਾ ਪੰਜਾਬ ਕੋਲੋਂ ਜਿਹੜੇ ਬਣਦਾ ਇਹ ਥੋੜ੍ਹੀ ਬਹੁਤੀ ਹੈਗੀ ਸੀ ਦਾਅਵੇਦਾਰੀ ਉਹ ਵੀ ਖੋਹ ਲੈਣੀ, ਤੇ ਪੰਜਾਬ ਦੀ ਮਨਸ਼ਾ, ਇਹ ਕੇਂਦਰ ਦੀ ਮਨਸ਼ਾ ਤੇ ਪੰਜਾਬ ਪ੍ਰਤੀ ਕਦੀ ਵੀ ਸਿਰਦ ਨਹੀਂ ਰਹੀ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ। ਨਹੀਂ, ਮੇਰਾ ਖਿਆਲ ਐਨਐਸਏ ਤੇ ਸਕੂਲ ਪਹਿਲਾਂ ਹੀ ਲੱਗੀ ਸੀ, ਉਦੋਂ ਬਾਅਦ ਚ ਠੀਕ ਹੈ ਖਡੂਰ ਸਾਹਿਬ ਦੇ ਲੋਕਾਂ ਨੇ ਸੋਚਿਆ ਕਿ ਸਾਡਾ ਫਰਜ਼ ਬਣਦਾ ਕਿ ਜੋ ਅੰਮ੍ਰਿਤਪਾਲ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਤੇ ਉਹਨਾਂ ਨੇ ਉਹਨਾਂ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਾਥ ਦਿੱਤਾ। ਪਰ ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਲੋਕਤੰਤਰ ਇਹ ਦੇਸ਼ ਨੂੰ ਕਿਹਾ ਜਾਂਦਾ, ਪਰ ਲੋਕਤੰਤਰ ਨਹੀਂ, ਮੇਰੇ ਖਿਆਲ ਰਾਜਤੰਤਰ ਆ। ਧੱਕੇ ਨਾਲ ਇੱਥੇ ਰਾਜ ਕੀਤਾ ਜਾ ਰਿਹਾ, ਲੋਕਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ। ਲੋਕਾਂ ਦੇ ਚਾਰ ਲੱਖ ਵੋਟਾਂ ਪਾ ਕੇ ਕਿਹਾ ਕਿ ਸਾਡਾ ਐਮਪੀ ਸਾਡੀ ਗੱਲ ਕਰੂਗਾ, ਸਾਡੇ ਮਸਲੇ ਚੁੱਕੂਗਾ, ਤੇ ਉਹ ਚੀਜ਼ ਨੂੰ ਤੁਸੀਂ ਉਹ ਇੱਕ ਐਮਪੀ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰਨਾ ਚਾਹੀਦਾ ਸੀ ਜਦੋਂ ਇੰਨੇ ਵੱਡੇ ਲੋਕਾਂ ਦਾ ਫਤਵਾ ਸੀ। ਜੇ ਉਦੋਂ ਬਾਅਦ ਚ ਉਹਨੂੰ ਰਿਹਾਅ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਆ ਉਹ ਉਹ ਜਿਹਨ ਪਾਰਲੀਮੈਂਟ ਦਾ ਮੈਂਬਰ ਬਣਿਆ ਤੇ ਪਾਰਲੀਮੈਂਟ ਚ ਉਹਨੂੰ ਜਾਣ ਤੋਂ ਰੋਕਣਾ ਮੇਰੇ ਖਿਆਲ ਹੈ ਕਿ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦਾ, ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਘਾਣ ਹੈ।